ਹਾਂਜੀ ਦੋਸਤੋ, ਇਹ ਜਿਹੜਾ ਚੌਂਕ ਦੇਖ ਰਹੇ ਹੋ, ਇਹ ਡੰਡੀ ਸਵਾਮੀ ਮਹਾਰਾਜ ਵਾਲਾ ਚੌਂਕ ਹੈ ਦੋਸਤੋ, ਜਿੱਥੇ ਕਿ ਦੇਖ ਲਓ, ਆਹ ਲਾਈਟਾਂ ਦਾ ਹਾਲ ਦੇਖ ਲਓ ਕਿੰਨਾ ਬੁਰਾ ਹੋਇਆ ਵਾ। ਸਾਡੇ ਪ੍ਰਸ਼ਾਸਨ ਨੂੰ ਕਦੀ ਵੀ ਕੋਈ ਸ਼ਰਮ ਨਹੀਂ ਆਉਂਦੀ। ਜਦੋਂ ਤੱਕ ਅਸੀਂ ਕੋਈ ਆਵਾਜ਼ ਨਹੀਂ ਚੱਕਾਂਗੇ, ਇਹ ਚੀਜ਼ਾਂ ਨਹੀਂ ਠੀਕ ਹੋਣਗੀਆਂ। ਜਿੱਥੇ ਦੇਖ ਲਓ, 11,000 ਵੋਲਟੇਜ ਵਾਲੀਆਂ ਤਾਰਾਂ ਨੇ ਦੋਸਤੋ, ਉਹਨੂੰ ਰੱਸੀ ਦੇ ਨਾਲ ਬੰਨ੍ਹਿਆ ਗਿਆ ਹੈ। ਕਈ ਤਾਰਾਂ ਇੱਦਾਂ ਖੁੱਲੀਆਂ ਪਈਆਂ ਹੋਈਆਂ ਤੇ ਦੇਖ ਲਓ, ਨਿਕਲਣ ਦਾ ਜਿਹੜਾ ਜੈਬਰਾ ਕ੍ਰੋਸਿੰਗ ਹੈ, ਉਹ ਵੀ ਪ੍ਰੋਪਰ ਨਹੀਂ ਬਣਿਆ ਹੋਇਆ ਵਾ, ਉਹ ਵੀ ਮਿਟ ਜਿਹਾ ਗਿਆ ਵਾ। ਆਹ ਦੇਖ ਲਓ, ਦੇਖ ਲਓ ਕਿਸ ਹਿਸਾਬ ਨਾਲ ਰੱਸੀਆਂ ਬੰਨ੍ਹੀਆਂ ਹੋਈਆਂ ਨੇ। ਪ੍ਰਸ਼ਾਸਨ ਨੂੰ ਸ਼ਰਮ ਆਣੀ ਚਾਹੀਦੀ ਹੈ। ਜਦੋਂ ਤੱਕ ਕੋਈ ਬੰਦਾ ਇਹਦੀ ਚਪੇਟ ਵਿੱਚ ਨਹੀਂ ਆ ਕੇ ਖਤਮ ਹੁੰਦਾ, ਉਦੋਂ ਤੱਕ ਸਾਨੂੰ ਨਹੀਂ ਲੱਗਦਾ ਕਿ ਸਾਡਾ ਪ੍ਰਸ਼ਾਸਨ ਜਾਗੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ। ਤੁਸੀਂ ਹੀ ਇੱਕ ਦੂਜੇ ਨੂੰ ਵੀਡੀਓ ਨਹੀਂ ਸ਼ੇਅਰ ਕਰੋਗੇ, ਤਦ ਤੱਕ ਇਹ ਵੀਡੀਓ ਉਹਨਾਂ ਲੋਕਾਂ ਤੱਕ ਨਹੀਂ ਜਾਏਗੀ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ ਜਾਂ ਜਿਨ੍ਹਾਂ ਦੇ ਅੰਦਰ ਇਹ ਕੰਮ ਆਂਦਾ ਹੈ। ਇਸ ਕਰਕੇ ਰਿਕੁਐਸਟ ਕਰਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ, ਤਾਂ ਕਿ ਦੋਸਤੋ ਅਸੀਂ ਇਹਨੂੰ ਠੀਕ ਕਰਾ ਸਕੀਏ ਤੇ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਆਵੇ। ਧੰਨਵਾਦ, ਜੈ ਹਿੰਦ, ਜੈ ਸ਼੍ਰੀ ਰਾਮ। ਤੇ ਸਭ ਤੋਂ ਵੱਡੀ ਗੱਲ, ਜਦੋਂ ਤੱਕ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀਆਂ ਤੋਂ ਲੁਕਦਾ ਰਹੇਗਾ, ਉਦੋਂ ਤੱਕ ਸਿਗਨਲ ਲੋਕੀ ਤੋੜਦੇ ਰਹਿਣਗੇ। ਇਹਦੇ ਵਿੱਚ ਲੋਕਾਂ ਦੀ ਗਲਤੀ ਨਹੀਂ ਹੈ, ਇਹਦੇ ਵਿੱਚ ਪ੍ਰਸ਼ਾਸਨ ਦੀ ਗਲਤੀ ਹੈ, ਕਿਉਂਕਿ ਪ੍ਰਸ਼ਾਸਨ ਆਪਣੀਆਂ ਗਲਤੀਆਂ ਕਦੀ ਨਹੀਂ ਦੇਖਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ। ਤੁਸੀਂ ਇਸ ਵੀਡੀਓ ਬਾਰੇ ਸਹਿਮਤ ਹੋ ਜਾਂ ਨਹੀਂ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸੋ।